ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ, ਇੱਕ ਤੋਕੜ ਗੱਭਣਾ ਬਾਈ, ਇੱਕ ਤਾਜੀ ਸੂਈ ਆ। ਆਓ ਪੁੱਛ ਲੈਣੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ।
ਹਾਂਜੀ, ਬਹੁਤ ਵਧੀਆ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਮੇਰਾ ਕੁਲਦੀਪ ਸਿੰਘ ਹੈ ਜੀ, ਪਿੰਡ ਸੁਖਾਨੰਦਾ, ਕੋਠੇ ਵਾਲਾ ਕੱਚਾ ਰਾਹ ਜੀ, ਖੇਤਾਂ 'ਚ ਘਰ ਹੈ।
ਜ਼ਿਲ੍ਹਾ ਬਾਈ?
ਜ਼ਿਲ੍ਹਾ ਮੋਗਾ ਜੀ, ਤਹਿਸੀਲ ਬਾਘਾ ਪੁਰਾਣਾ ਸਾਡੇ ਨੇੜੇ ਪੈਂਦਾ ਹੈਗਾ, ਭਗਤਾ ਭਾਈ ਕਾ ਸ਼ਹਿਰ।
ਮੋਬਾਈਲ ਨੰਬਰ ਬੋਲ ਦਿਓ।
ਨੜਿਨਵੇਂ ਛੇ ਪਚਾਸੀ ਅਠੱਤੀ ਦੋ ਸੌ ਛੇ।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਪਹਿਲੇ ਸੂਏ ਸੂਈ ਵੀ ਹੈ ਜੀ ਇਹ।
ਦੂਜੇ ਵਾਸਤੇ ਗੱਭਣ?
ਹਾਂਜੀ, ਦੂਜੇ ਵਾਸਤੇ ਸਾਢੇ ਚਾਰ ਮਹੀਨੇ ਗੱਭਣ ਹੈ।
ਚੈੱਕ ਪਾਸ ਬਾਈ?
ਚੈੱਕ ਕਰਵਾ ਕੇ ਲਿਆਂਦੀ ਵੀ ਹੈ ਤੇ ਨੌਂ ਕਿਲੋ ਦੁੱਧ ਆ ਜੀ ਇਹਦੇ ਥੱਲੇ।
ਹੂੰ। ਨੈਟ ਤਿਆਰ ਆ ਬਾਈ?
ਹਾਂਜੀ ਹਾਂਜੀ, ਧਾਰ ਧੂਰ ਜਮਾਂ ਪੋਲੀ ਹੈਗੀ ਵਧੀਆ।
ਠੰਡੀ ਹੈਗੀ?
ਹਾਂਜੀ ਹਾਂ, ਐ ਕੋਈ ਡੱਕਾ ਨਹੀਂ ਆ, ਠੰਡੀ ਹੈ ਲੈ।
ਲੈ ਬਾਈ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ।
ਜਿਵੇਂ ਮਰਜ਼ੀ ਲੈ ਇਹਨੂੰ ਕਰੀ ਚੱਲੋ ਲੈ, ਐ ਕੁਛ ਨਹੀਂ ਕਹਿੰਦੀ ਇਹ ਲੈ।
ਆਰਡਰ ਕਮਾਲ ਦਾ, ਸੋਹਣਾ ਥਣ ਹਵਾਨਾ ਬਈ।
ਲੈ ਜਿਵੇਂ ਮਰਜ਼ੀ ਲੈ।
ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ ਆ।
ਹਾਂ ਹਾਂ ਹਾਂ, ਥਣ ਥੁਣ ਬਹੁਤ ਵਧੀਆ ਜੀ।
ਚਵਾਈ ਚੁਈ ਚੰਗੀ ਆ?
ਹਾਂ, ਚਵਾਈ ਚੂਈ ਬਹੁਤ ਵਧੀਆ ਜੀ।
ਠੀਕ ਆ, ਖੋਲ ਲਾ ਬਈ, ਤੋਰ ਕੇ ਦਿਖਾ ਦੇ। ਫੇਸ ਬਿਊਟੀ ਚੰਗੀ ਆ, ਰੰਗ ਰੂਪ ਚੰਗਾ, ਚੰਗੀ ਆ, ਬੜ ਸੁਨੱਖੀ ਆ। ਬਾਕੀ ਤੋਰਾ ਤਰਾ ਦਿਖਾ ਦਿੰਦੇ ਆ। ਤੇ ਕੀ ਮੁੱਲ ਆ ਬਈ ਇਹਦਾ?
ਇਹਦਾ ਮੁੱਲ ਬਿਆਲੀ ਹਜ਼ਾਰ ਰੁਪਈਆ ਜੀ।
ਮਾਨਤਾਨ ਹੋ ਜੂ?
ਹਾਂਜੀ, ਕੀਤਾ ਜਾਊਗਾ ਜੀ।
ਬਿਆਲੀ ਹਜ਼ਾਰ ਰੁਪਿਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਤੇ ਮਾਨਤਾਨ ਜ਼ਰੂਰ ਹੋ।
ਹਾਂਜੀ ਹਾਂਜੀ, ਇਹ ਕੱਲ ਸ਼ਾਮ ਨੂੰ ਹੀ ਲਿਆਂਦੀ ਹੈ, ਥੋੜਾ ਜਿਹਾ ਨਾ ਉੱਪਰ ਆਇਆ ਕਰਦੀ ਹੈ।
ਠੀਕ ਆ।
ਹਾਂ, ਜੀ ਨਹੀਂ ਲਾਇਆ ਇਹਨੇ ਪੂਰਾ।
ਕੱਲ ਸ਼ਾਮ ਨੂੰ ਲਿਆਂਦੀ ਆ ਬਾਈ, ਕਹਿੰਦਾ ਥੋੜਾ ਜਿਹਾ ਉਪਰਾ ਕਰਦੀ ਹੈਗੀ।
ਹਾਂ, ਕੱਲ ਹੀ ਲਿਆਂਦੀ ਹੈ।
ਤੋਰਾ ਤਾਰਾ ਚੰਗਾ, ਆਰਡਰ ਕਮਾਲ ਦਾ, ਕੱਦ ਵਿੱਡ ਚੰਗਾ ਗਾ।
ਆ ਵੀ ਐ ਨਾ ਜਿਵੇਂ ਜੀ ਲਾਇਆ ਹੋਰ ਵੀ ਝੱਕਦੀ ਹੈ।
ਹੂੰ, ਮੁੱਲ ਬਿਆਲੀ ਹਜ਼ਾਰ ਹਨਾ?
ਹਾਂਜੀ ਹਾਂ, ਨਵਾਉਣ ਨਵਾਉਣ ਨੂੰ ਵੀ ਬਹੁਤ ਸੀਲ ਆ।
ਠੀਕ ਆ ਬਾਈ। ਵੱਡੀ ਗੱਲ ਗਰਮੀ ਘੱਟ ਮਨੋਂ ਫੈਂਟ ਆ ਜਿਹੜੀ ਕਰਮ ਵਾਲੀ ਦੀ ਚੰਗੀ ਆ।
ਹਾਂ, ਉਹ ਵੈੜ ਕੱਦ ਵਾਲੀ ਆ ਜੀ ਇਹ, ਐ ਨਹੀਂ ਕੋਈ ਗੱਲ ਵੀ ਛੋਟੀ ਆ।
ਹਾਂ, ਕੱਦ ਵਿੱਡ ਚੰਗਾ, ਆਰਡਰ ਚੰਗਾ, ਥਣ ਚੰਗਾ।
ਥਣ ਵੀ ਬਹੁਤ ਚੰਗਾ ਲੱਗਿਆ।
ਸਹੀ ਗੱਲ ਆ ਬਾਈ। ਅੱਗੇ ਬਾਈ ਦੋ ਨੰਬਰ, ਕਿਹੜਾ ਸੂਆ ਸੂਈ?
ਇਹ ਦੂਜੇ ਸੂਏ ਸੂਈ ਵੀ ਆ ਜੀ ਇਹ, ਉਹ ਵੱਛੀ ਆ ਇਹਦੀ ਮਗਰ।
ਬੱਚਾ ਬੱਚੀ ਆ?
ਹਾਂਜੀ, ਇਹਨੂੰ ਵੀਹ ਦਿਨ ਹੋ ਗਏ ਸੂਈ ਨੂੰ।
ਠੀਕ ਆ ਬਾਈ।
ਤੇ ਇਹਦੇ ਥੱਲੇ ਬਾਈ ਜੀ ਹੁਣ ਇਸ ਟਾਈਮ ਜਮਾਂ ਟਾਈਮ ਤੋਂ ਟਾਈਮ ਸੋਲਾਂ ਕਿਲੋ ਦੁੱਧ ਤਿਆਰ ਆ।
ਨੈਟ ਤਿਆਰ ਆ ਬਾਈ?
ਜਮਾਂ ਮੈਂ ਨਾ ਮਿਣ ਕੇ ਭਾਵੇਂ ਚਾਰ ਡੰਗ ਚੋ ਕੇ ਲੈ ਜਾਓ।
ਸੋਲਾਂ ਲੀਟਰ ਦੁੱਧ ਕੰਡੇ ਵਾਲਾ ਬਾਈ ਕਹਿੰਦਾ ਤਿਆਰ ਆ।
ਹਾਂਜੀ ਹਾਂਜੀ,
ਆਰਡਰ ਕਮਾਲ ਦਾ, ਥਣ ਬਹੁਤ ਚੰਗਾ, ਚਵਾਈ ਬਹੁਤ ਚੰਗੀ ਆ।
ਚੁਆਈ ਬਹੁਤ ਚੰਗੀ ਹੈ ਜੀ, ਬਹੁਤ ਵਧੀਆ।
ਕੱਲਾ ਕੱਲਾ ਥਣ, ਚਾਰੇ ਥਣ ਨਿਕਲਵੇਂ ਪੂਰੇ ਗੈਪ।
ਹਾਂਜੀ, ਬਾਕੀ ਜਦੋਂ ਆਪਾਂ ਚੋ ਲੈਨੇ ਹੈਗੇ ਲੇਵਾ ਐ ਜਮਾਂ ਝਾੜ ਜਾਂਦੀ ਹੈ।
ਠੀਕ ਆ, ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਕੱਦ ਬਹੁਤ ਚੰਗਾ ਬਈ, ਰੰਗ ਰੂਪ ਚੰਗਾ, ਚੰਗੀ ਆ, ਚਮਕ ਚਮਕ ਵੀ ਚੰਗੀ ਆ ਬੈਠ ਤੇ।
ਇਹ ਕਿਵੇਂ ਫਸ ਗਿਆ।
ਬੱਚਾ ਮਗਰ ਬੱਚੀ, ਬੱਚੀ ਆ ਬੈਠੀ ਆ ਬਈ। ਫੈਂਟ ਬਹੁਤ ਚੰਗੀ ਹੁੰਦੀ ਉਹ।
ਹਾਂਜੀ ਹਾਂ, ਫੈਟ ਇਹਨਾਂ ਦਾ ਚਾਲੀ ਰੁਪਏ ਕਿਲੋ ਦੁੱਧ ਆ ਜਾਂਦਾ ਜੀ।
ਅੱਛਾ, ਹੂੰ, ਚਾਲੀ ਰੁਪਏ ਕਿਲੋ ਬਾਈ ਕਹਿੰਦਾ ਦੁੱਧ ਲਾ।
ਹਾਂ, ਚਾਲੀ ਰੁਪਏ ਕਿਲੋ ਆਉਂਦਾ ਡੇਅਰੀ ਤੇ, ਉਹ ਭਾਵੇਂ ਵਾਲਾ ਪਰਚੀ ਵੇਖ ਲਵੇ, ਉਹ ਨਹੀਂ ਕੋਈ ਚੱਕਰ।
ਹੂੰ, ਠੀਕ ਆ ਬਾਈ।
ਚਾਰੂ ਚੂਰੂ ਪੂਰੀ ਫੁੱਲ ਹੈ।
ਕੀ ਮੁੱਲ ਆ ਭਰਾ ਦਾ?
ਇਹਦਾ ਮੁੱਲ ਵੀ ਬਿਆਲੀ ਹਜ਼ਾਰ ਹੀ ਹੈ ਜੀ।
ਮਾਨਤਾਨ ਹੋ ਜੂ?
ਹਾਂਜੀ ਹਾਂਜੀ, ਕੀਤਾ ਜਾਊਗਾ।
ਬਿਆਲੀ ਹਜ਼ਾਰ ਰੁਪਇਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ।
ਹਾਂ, ਜੇ ਕਿਸੇ ਨੇ ਜੋੜਾ ਲੈਣਾ ਹੈਗਾ ਦੋਨੇ ਲੈ ਲਵੇ।
ਹੂੰ, ਠੀਕ ਆ।
ਮਗਰ ਇਹਦੇ ਵੱਛੀ ਹੈਗੀ ਉਹ।
ਹੂੰ, ਇਹਦਾ ਮੁੱਲ ਬਈ ਜਾਇਜ਼ ਆ ਬਿਆਲੀ ਹਜ਼ਾਰ ਰੁਪਏ।
ਹਾਂ ਜੀ, ਇਹ ਉਹਦਾ ਵੀ ਬਿਆਲੀ ਹਜ਼ਾਰ ਹੈ, ਇਹਦਾ ਵੀ ਬਿਆਲੀ ਹਜ਼ਾਰ ਹੈ।
ਬਾਕੀ ਮਾਨਤਾਨ ਦੁੱਧ ਬਹੁਤ ਆ, ਸੋਲਾਂ ਲੀਟਰ ਦੁੱਧ ਹਾਜ਼ਰ ਆ ਕੰਡੇ ਵਾਲਾ।
ਸੋਲਾਂ ਕਿਲੋ ਦੁੱਧ ਕਹਿਣ ਦੀ ਗੱਲ ਨਹੀਂ, ਚੋ ਕੇ ਲੈ ਕੇ ਜਾਵੇ ਬੰਦਾ।
ਠੀਕ ਆ ਬਾਈ।
ਤੇ ਪੀੜ੍ਹੀ ਤੇ ਬਹਿ ਕੇ ਚੋਵਾਂਗੇ, ਐ ਨਹੀਂ ਕੋਈ ਚੱਕਰ।
ਹੂੰ
ਤੇ ਪੂਰਾ ਐ ਵਧੀਆ ਧਾਰ ਧੂਰ ਹੈਗੀ।
ਨਗ ਭਰਾ ਕੋਲੇ ਦੋ ਸੀ, ਦੋਨੇ ਹੀ ਦਿਖਾਤੇ।
ਹਾਂਜੀ।
ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।